RB India TV News ਵਿੱਚ ਤੁਹਾਡਾ ਸਵਾਗਤ ਹੈ। ਅੱਜ ਅੰਬੇਡਕਰ ਮਿਸ਼ਨ ਐਜੂਕੇਸ਼ਨ ਤੇ ਭੀਮ ਆਰਮੀ ਰਾਜਪੁਰਾ ਵੱਲੋਂ Government High School Rajpura Town NTC 2 ਦੇ 10th ਵਿੱਚੋਂ ਅਵੱਲ ਆਏ ਬੱਚਿਆਂ ਨੂੰ ਅਤੇ ਅਧਿਆਪਕਾਂ ਨੂੰ ਮਾਂ ਸਾਵਿਤਰੀ ਬਾਈ ਫੁਲੇ ਜੀ ਤੇ ਰਾਸ਼ਟਰ ਪਿਤਾ ਜਿਓਤੀ ਬਾ ਫੁਲੇ ਜੀ ਦਾ ਸਵਰੂਪ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈ ਕੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਅਧਿਆਪਕਾਂ ਨੂੰ ਵੀ ਬੇਨਤੀ ਕੀਤੀ ਕਿ ਇੱਕ ਪੀਰੀਅਡ ਸੰਵਿਧਾਨ ਦੀ ਜਾਣਕਾਰੀ ਦੇਣ ਲਈ ਰੱਖਿਆ ਜਾਵੇ। ਇਸ ਮੌਕੇ ਸਕੂਲ ਪ੍ਰਸ਼ਾਸਨ, ਜਿਨ੍ਹਾਂ ਵਿੱਚ ਸ਼੍ਰੀਮਤੀ ਸੁਧਾ ਕੁਮਾਰੀ ਜੀ, ਹੈੱਡ ਮਿਸਟਰਸ, ਆਪਣੇ ਸਾਥੀਆਂ ਨਾਲ ਮਿਲ ਕੇ ਪੂਰੀ ਟੀਮ ਨੂੰ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਪ੍ਰਧਾਨ ਅੰਬੇਡਕਰ ਮਿਸ਼ਨ ਐਜੂਕੇਸ਼ਨ ਦੀਪ ਮੱਟੂ, ਜ਼ਿਲ੍ਹਾ ਪ੍ਰਧਾਨ ਭੀਮ ਆਰਮੀ ਰਾਜਿੰਦਰ ਵਾਲਮੀਕਨ, ਕਮਲਪ੍ਰੀਤ ਸਿੰਘ ਭੋਗਲਾ, ਹਲਕਾ ਇੰਚਾਰਜ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ, ਜਸਵਿੰਦਰ ਸਿੰਘ ਬਖਸ਼ੀਵਾਲਾ, ਹਲਕਾ ਵਿਧਾਇਕ ਰਾਜਪੁਰਾ, ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ, ਰਵੀ ਆਦੀਵੰਸ਼ੀ ਜੀ, ਗੁਰਜਿੰਦਰ ਸਿੰਘ, ਸ਼ੇਖਰ ਵੈਦ, ਜੋਨੀ ਖਾਨਪੁਰ, ਸੁਖਵਿੰਦਰ ਸਿੰਘ ਸੁੱਖਾ ਜੀ ਮੌਜੂਦ ਰਹੇ। ਰਾਜਪੁਰਾ ਤੋਂ ਦੀਪਕ ਕੁਮਾਰ ਦੀ ਵਿਸ਼ੇਸ਼ ਖਬਰ।
ਬਹੁਤ ਬਹੁਤ ਸਵਾਗਤ ਹੈ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹਨੇ ਸਾਡੇ ਬੱਚਿਆਂ ਨੂੰ ਇਨਾਮ ਦੇਣ ਲਈ ਸਾਨੂੰ ਪ੍ਰੇਰਿਤ ਕੀਤਾ ਬੱਚਿਆਂ ਨੂੰ। ਧੰਨਵਾਦ ਬਹੁਤ ਜ਼ਿਆਦਾ। ਠੀਕ ਹੈ।
ਸਾਡੇ ਮੈਡਮ ਗਾਗਰ 'ਚ ਸਾਗਰ ਭਰ ਦਿੰਦੇ ਆ, ਬਹੁਤ ਸਮਾਂ। ਤੇ ਹੁਣ ਮੈਂ ਬੇਨਤੀ ਕਰਾਂਗਾ ਕਿ ਸਾਰੇ ਮੈਂਬਰ
ਬੱਚਿਆਂ ਨੂੰ ਤੇ ਟੀਚਰ ਸਾਹਿਬਾਨ ਨੂੰ ਜੈ ਭੀਮ, ਜੈ ਭਾਰਤ, ਜੈ ਭੀਮ।
ਜੈ ਭਾਰਤ।
ਤੇ ਉਸ ਤੋਂ ਬਾਅਦ ਮੇਰਾ ਸਭ ਤੋਂ ਪਹਿਲਾਂ ਨਮਨ ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ ਤੇ ਜਿੰਨੇ ਵੀ ਟੀਚਰ ਸਾਹਿਬਾਨ ਹੈ, ਇਹਨਾਂ ਦੇ ਚਰਨਾਂ 'ਚ ਮੇਰਾ ਨਮਨ, ਕਿਉਂਕਿ ਜਿਹੜਾ ਸਮਾਜ ਨੂੰ ਸਿਰਜਣ ਦਾ ਕੰਮ ਹੁੰਦਾ ਹੈ ਤੇ ਸਮਾਜ ਨੂੰ ਸੇਧ ਦੇਣ ਦਾ ਕੰਮ ਹੁੰਦਾ ਹੈ, ਤੇ ਬੱਚਾ, ਅਸੀਂ ਵੀ, ਮੇਰੇ ਵੀ ਬੱਚੇ ਆ ਦੋ, ਮੈਨੂੰ ਪਤਾ ਹੈ ਕਿ ਬੱਚੇ ਘਰ 'ਚ ਪੜ੍ਹਨ ਨਾ ਪੜ੍ਹਨ, ਪਰ ਜਿੰਨੀ ਮਿਹਨਤ ਟੀਚਰਸ ਕਰਦੇ ਆ ਬੱਚਿਆਂ ਪਿੱਛੇ, ਕਿਉਂਕਿ ਇਹ ਵੀ ਆਪਣੇ ਪਰਿਵਾਰ ਨੂੰ ਛੱਡ ਕੇ ਆਉਂਦੇ ਆ ਉਰੇ, 8-8 ਘੰਟੇ ਕੰਮ ਕਰਨਾ ਬੱਚਿਆਂ ਦੇ ਨਾਲ। ਅਸੀਂ ਘਰ 'ਚ ਦੋ ਬੱਚਿਆਂ ਨੂੰ ਸੰਭਾਲਣਾ ਔਖਾ ਹੁੰਦਾ, ਇੰਨੇ ਬੱਚਿਆਂ ਨੂੰ ਸੰਭਾਲਣਾ, ਮਗਜ਼ਖੋਰੀ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਮੈਂ ਇਸ ਚੀਜ਼ ਪਿੱਛੇ ਇਹਨਾਂ ਨੂੰ ਸੈਲੂਟ ਕਰਦਾ ਤੇ ਬੱਚਿਆਂ ਨੂੰ ਕਹਿੰਦਾ ਕਿ ਸਾਰੇ ਟੀਚਰਸ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ।